Good morning Hoshiarpur. Good morning ਸਾਰਿਆਂ ਨੂੰ। ਅੱਜ ਬੰਦੇ ਬਹੁਤ ਖੁਸ਼ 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 ਵਾ।
ਅੱਜ ਪਿੰਨੀਆਂ ਖਾਵਾਂਗੇ ਦੇਸੀ ਘੇ ਦੀਆਂ।
ਅੱਜ ਸੰਜੂ ਭਾ ਤਾਂ ਇੰਨਾ ਲੁੱਡੀਆਂ ਪਾ ਰਿਹਾ ਵੀ ਕਹਿਣ ਦੀ ਗੱਲ ਨਹੀਂ।
ਭਾਜੀ, ਮੈਂ ਤਾਂ ਦੁੱਧ ਬਚਾ ਰਿਹਾ ਸੀਗਾ ਕੱਲ੍ਹ, ਅੱਜ ਹੁਣ ਜਿਹਨੇ ਬਚਾਇਆ ਉਹ ਬਚਾਵੇ ਹੁਣ।
ਗੱਲ ਭਾਈ ਏਦਾਂ ਹੈਗੀ ਆ ਵੀ ਅਸੀਂ ਲਾਈ ਹੋਈ ਸੀ ਗਰੁੱਪ 'ਚ ਸ਼ਰਤ ਵੀ ਜਿਹੜਾ ਬੰਦਾ ਨਹੀਂ ਆਊਗਾ ਇਸ ਰਾਈਡ ਤੇ ਇੱਕ ਹਫ਼ਤਾ, ਉਹਦੇ ਘਰ ਜਾ ਕੇ ਦੁੱਧ ਪੀਤਾ ਜਾਊਗਾ।
ਇੱਕ ਹਫ਼ਤਾ।
ਸੰਜੂ ਭਾਜੀ, ਇਦਾਂ ਹੀ ਸੀਗਾ ਨਾ?
ਹਾਂਜੀ, ਹਾਂਜੀ, ਹਾਂਜੀ।
ਅੱਜ ਸਾਡਾ ਸਾਗਰ ਭਰਾ ਆਇਆ ਨਹੀਂ ਬਿਮਾਰ ਹੋਣ ਦੇ ਕਾਰਨ, ਪਰ ਇਹ ਨਿਰਦਈਆਂ ਦੇ ਕੋਲ ਕੋਈ ਦਿਲ ਨਹੀਂ। ਅੱਜ ਚੱਲਾ ਸੰਜੂ ਲੈ ਕੇ ਚੱਲਾ ਜੀ, ਲੀਡ ਕਰ ਰਿਹਾ ਸਾਰਿਆਂ ਨੂੰ।
ਕੋਚ ਸਾਹਿਬ ਜਿੰਦਾਬਾਦ।
ਆ ਮਨੂ ਨਾਲ।
ਰਾਈਡਾਂ ਤਾਂ ਬਹੁਤ ਕੀਤੀਆਂ ਭਾਜੀ, ਦੁੱਧ ਦੀ ਪੱਤੀ ਵਾਲੀ ਰਾਈਡ।
ਲੋ ਜੀ, ਦੁੱਧ ਚ ਪੱਤੀਆਂ ਰਾਈਡ।
ਦੁੱਧ ਦੀ ਪੱਤੀ ਜਿੰਦਾਬਾਦ।
ਜਿੰਦਾਬਾਦ। ਇਹ ਬਜਵਾੜਾ ਪੈਂਚਰ ਵਾਲੇ ਬਹੁਤ ਖੁਸ਼ ਅੱਜ। ਤੇਜਿੰਦਰ ਸਿੰਘ ਜੀ, ਅੱਜ ਬੰਦਾ ਸਾਡਾ ਰਗੜਿਆ ਜਾਣਾ।
ਮੈਂ ਤਾਂ ਬਹੁਤ ਕੋਸ਼ਿਸ਼ ਕੀਤੀ ਬਚਾਉਣ ਦੀ।
ਮੈਂ ਵੀ ਬਥੇਰਾ ਕਿਹਾ, ਮੈਂ ਕਿਹਾ ਉਹਦੀ ਲੱਕ ਦਰਦ ਕਰਦਾ।
ਮੈਂ ਤਾਂ ਆਉਂਦੇ ਨੇ ਕਹਿ ਦਿੱਤਾ ਸੀ, ਮੈਂ ਤਾਂ ਕਹਿ ਵੀ ਦਿੱਤਾ, ਮੈਂ ਕਿਹਾ ਕੋਚ ਸਾਹਿਬ ਨਾ ਮਗਰ ਆਉਂਦੇ ਪਏ, ਮੈਂ ਕਿਹਾ ਲੇਟ ਹੋ ਗਿਆ ਸੀ, ਤੁਸੀਂ ਜਾਨੂੰ ਮਗਰੇ ਰਲ ਗਏ ਆਗੇ।
ਮੈਨੂੰ ਪਤਾ ਨਹੀਂ ਸੀਗਾ ਵੀ ਤੂੰ ਮੈਨੂੰ ਮਾੜਾ ਮੈਸੇਜ ਕਰ ਦਿੰਦਾ। ਚਲੋ, ਅੱਜ ਟੀਮ ਚੱਲੀ ਸਾਰੀ ਉਹਦੇ ਘਰ। ਇੱਕ ਹਫ਼ਤਾ ਲਾਸਟ ਸੀਗਾ ਤੇ ਰੱਖਿਆ ਸੀ ਜਿਹਦਾ ਨਹੀਂ ਆਊਗਾ। ਸੈਣੀ ਸਾਹਿਬ ਵੀ ਅੱਜ ਮੁੱਛਾਂ ਤਾ ਦਿੰਦੇ ਹੋਏ ਆ ਗਏ ਆ। ਤੇ ਵਾਹ ਵਰੁਣ, ਵਰੁਣ ਦੁੱਧ ਚ ਪੱਤੀ ਪੀਣੀ ਵੀ ਅੱਜ?
ਹੋਰ ਹੋਰ ਭਾਜੀ।
ਪੀਣੀ ਆ ਕਹਿੰਦਾ। ਹਾਂ, ਕਹਿੰਦਾ ਤੁਹਾਡੇ ਚੇਲੇ ਆ। ਲਓ ਜੀ ਸੌਰਵ ਜੀ।
ਹਾਂਜੀ, ਹਾਂਜੀ।
ਅੱਜ ਤਾਂ ਰਾਈਡ ਵੀ ਜਲਦੀ ਮੁੱਕ ਜਾਣੀ ਆ।
ਹੋਰ ਹੋਰ ਜੀ, ਅਸੀਂ ਇੱਥੇ ਹੋ ਜਾਣਾ, ਪਹਿਲਾਂ ਕੋਲੇ ਹੀ ਸਾਡੇ ਚੱਲ ਜਾਣਾ।
ਕੋਲੇ ਚੱਲ ਜਾਣਾ ਘਰ ਦੇ। ਲਓ ਜੀ, ਇਹਨਾਂ ਤੋਂ ਬਾਅਦ ਗੁਰਮੇਲ ਸਿੰਘ ਜੀ, ਇਹ ਤਾਂ ਪਾਰਟੀ ਦੇਣ ਦੇ ਮੂਡ 'ਚ ਆਏ ਸੀ ਅੱਜ।
ਆਹੋ, ਮੇਰੇ ਪੈਸੇ ਬਚ ਗਏ ਅੱਜ।
ਪੈਸੇ ਬਚ ਗਏ ਅੱਜ ਦੇ। ਕੋਈ ਗੱਲ ਨਹੀਂ, ਬਿੱਟੂ ਦੇ ਲੈ ਲਾਂਗੇ। ਲਓ ਜੀ, ਗੁਰਮੇਲ ਸਿੰਘ ਪੂਰੇ ਮੂਡ ਵਿੱਚ ਸੀ ਅੱਜ ਪਾਰਟੀ ਦੇਣ ਦੇ। ਤੇ ਇਹਨਾਂ ਤੋਂ ਬਾਅਦ ਮੈਡਮ, ਮੈਡਮ ਨੇ ਤਾਂ ਬਹੁਤ ਜ਼ੋਰ ਲਾਇਆ ਵੀ ਨਹੀਂ ਜਾਣਾ ਚਾਹੀਦਾ।
ਨਹੀਂ ਜਾਣਾ ਚਾਹੀਦਾ।
ਇੱਕ ਛੁੱਟੀ ਕੀਤੀ ਆ, ਪਰ ਸੰਜੂ ਮੰਨਿਆ ਨਹੀਂ। ਆਹੋ, ਰੋਜ਼ ਆਉਂਦਾ ਇਹ, ਸਾਲੇ ਆਉਂਦੇ ਨਹੀਂ ਲੰਮੇ ਟਾਈਮ। ਕੋਈ ਗੱਲ ਨਹੀਂ।
ਜਿਹੜੇ ਕਈ ਬੱਚੇ ਲੇਟ ਵੀ ਆਉਂਦੇ, ਦੋ ਦੋ ਚਾਰ ਚਾਰ ਦਿਨ ਨਹੀਂ ਆਉਂਦੇ ਵੀ ਨਾ।
ਆ ਜਿਹੜੇ ਨਹੀਂ ਵੀ ਆਉਂਦੇ।
ਉਹ ਅੱਜ ਹੀ ਨਹੀਂ ਆਏ।
ਅੱਜ ਵੀ ਨਹੀਂ ਆਏ, ਕੋਈ ਗੱਲ ਨਹੀਂ। ਉਹ ਐਕਚੁਅਲੀ ਕੀ ਆ, ਸਾਡੇ ਬਜਵਾੜੇ ਪੈਂਚਰ 'ਚ ਛੱਤ ਲੱਗੀ ਹੋਈ ਸੀ।
ਅੱਛਾ, ਅੱਛਾ, ਠੀਕ ਆ।
ਇਹ ਸਾਡਾ ਗਰੁੱਪ ਆ।
Okay, okay.
ਤੇ ਸੋ ਵੀਡੀਓ ਤੁਹਾਨੂੰ ਮਿਲ ਜਾਊਗੀ ਜੀ।
ਸਾਗਰ ਦੇ ਘਰ ਚੱਲੇ ਜੀ ਚਾਹ ਪੀਣ, ਕਿਉਂਕਿ ਉਹ ਅੱਜ ਆਇਆ ਨਹੀਂ। ਉਹਨੂੰ ਕਿਹਾ ਗਿਆ ਸੀ ਵੀ ਜਿਹੜਾ ਛੁੱਟੀ ਕਰੂਗਾ ਜਾਂ ਤਾਂ ਗਰੁੱਪ 'ਚ ਦੱਸੂਗਾ, ਜੇ ਨਹੀਂ ਦੱਸੂਗਾ ਤਾਂ ਉਹਦੇ ਘਰ ਦੁੱਧ 'ਚ ਪੱਤੀ ਪਾ ਕੇ ਪੀਤੀ ਜਾਊਗੀ। ਅੱਜ ਸੰਜੂ ਭਾ ਸਾਡਾ ਬਹੁਤ ਗਰਮ ਹੋਇਆ, ਕਹਿੰਦਾ ਸਾਗਰ ਦੇ ਘਰੇ ਚਾਹ ਪੀਣੀ ਜਾ ਕੇ, ਜੇ ਮਰਜ਼ੀ ਹੋ ਜਾਵੇ। ਸੰਜੂ ਦਾ ਪੁੱਠੀਆਂ ਆ, ਸਹੀ ਗੱਲ ਆ ਜੀ ਭਾਜੀ। ਜੀ ਭਾਜੀ ਕਹਿੰਦਾ ਸੰਜੂ ਪੁੱਠੀਆਂ ਛਾਲਾਂ ਮਾਰਦਾ ਅੱਜ। ਖਤਰੋਂ ਕੇ ਖਿਲਾੜੀ ਬਣਿਆ, ਹੱਥ ਛੱਡ ਕੇ ਸਾਈਕਲ ਚਲਾ ਰਿਹਾ। ਤੇ ਹੁਣ ਮਤਲਬ ਡਾਨੇ ਸੰਜੂ ਨੂੰ ਵੀ ਯਾਦ ਰੱਖਣਾ ਚਾਹੀਦਾ, ਜੇ ਇੱਕ ਨੂੰ ਲੱਗਾ ਤਾਂ ਉਹਨੂੰ ਵੀ ਲੱਗੂਗਾ। ਕਿਉਂਕਿ ਸਾਗਰ ਨੇ ਫਿਰ ਵੀ ਆ ਜਾਣਾ। ਹੁਣ ਸੰਜੂ ਜੇ ਦੁੱਧ ਪਿਲਾਉਣ ਦੀ ਵਾਰੀ ਆਈ ਫਿਰ ਕੀ ਕਰੂਗਾ? ਸੰਜੂ ਅੱਜ ਆਪਣੇ ਹਾਰਾਂ ਦਾ ਬਦਲਾ ਲੈ ਰਿਹਾ, ਹਾਰਾਂ ਦਾ। ਸੋ ਮਿੱਤਰ ਪਿਆਰਿਓ, ਅੱਜ ਚੱਲੇ ਸਾਗਰ ਦੇ ਘਰ ਚਾਹ ਤੇ ਚਰਚਾ ਕਰਨ, ਤੇ ਵਿਚਾਰਾ ਸਾਗਰ ਅੱਜ ਫੰਡਿਆ ਗਿਆ। ਚਲੋ ਵੱਡੀ ਵੀਡੀਓ ਜੇ ਦੂਜੀ ਵੀਡੀਓ ਫਿਰ ਤੱਕ ਪਾਉਂਗਾ ਇੱਕ ਮੈਂ ਸਾਗਰ ਦੇ ਘਰ ਚੱਲ ਜੂੰਗੇ। ਤੇ ਮੈਂ ਫੋਨ ਕਰ ਦਿੰਦਾ ਭਰਜਾਈ ਸਾਡੀ ਨੂੰ ਵੀ ਆ ਰਿਹਾ ਬੰਦੇ ਚੌਣਾ ਆ ਰਿਹਾ। ਹਾਂਜੀ, ਉਹ ਗਲਤ ਨਹੀਂ ਮੈਡਮ ਹੈਗੀ, ਹੈਗੀ ਸਹੀ ਆ।
ਇਹ ਇਹਨਾਂ ਦਾ ਆਪਣਾ ਗਰੁੱਪ ਚ ਹੋਇਆ ਨਾ ਗੱਲ।
ਉਹ ਸਾਡੇ ਗਰੁੱਪ 'ਚ ਗੱਲ ਹੋਈ ਉਹ ਆ। ਨਹੀਂ ਗੱਲੇ ਸਾਡੇ ਗਰੁੱਪ ਦੀ ਹੋਈ ਉਹ ਨਾ,
ਇਹ ਗਰੁੱਪ ਦੀ ਹੈ ਨਾ ਇਹਨਾਂ ਦੇ।
ਤੁਸੀਂ ਸਮਝੇ ਨਹੀਂ ਗੱਲ ਨੂੰ। ਤੁਸੀਂ ਆਪਣੇ ਗਰੁੱਪ 'ਚ ਕਰ ਲਓ ਇਹ ਕੰਮ, ਤੁਹਾਡੇ ਨਾਲ ਚੱਲ ਜਾਣਾ ਅਸੀਂ।
ਫਿਰ ਰੋਜ਼ ਕਿਸੇ ਦੇ ਘਰੇ ਜਾਇਆ ਕਰਨਾ।
ਮੈਂ ਕਿਹਾ ਜੀ ਤੁਸੀਂ ਕਰੋ ਸਹੀ, ਪੈਸੇ ਬਚਦੇ ਆ। ਚਲੋ ਠੀਕ ਹੈ ਜੀ, ਹੁਣ ਦੁੱਧ 'ਚ ਪੱਤੀ ਪਾ ਕੇ ਪੀਣ ਲੱਗੇ ਚੱਲੇ ਅਸੀਂ। ਤੇ ਬੰਦੇ ਦੇਖੋ ਕਿੱਦਾਂ ਖੁਸ਼ ਹੋਆ। ਸੰਜੂ ਦੀ ਖੁਸ਼ੀ ਦਿਖਾ ਲਾ ਤੁਹਾਨੂੰ ਮੈਂ, ਸੰਜੂ ਦਿਖਾ ਲਾ। ਆਹ ਸੰਜੂ ਦੀ ਖੁਸ਼ੀ ਦੇਖੋ, ਬਹੁਤ ਖੁਸ਼ ਆ। ਬਜਵਾੜਾ ਪੈਂਚਰ ਬਹੁਤ ਖੁਸ਼।
ਉਹ ਨੱਪਿਆ ਗਿਆ ਤੇਰੀ। ਨੱਪ ਲਿਆ, ਨੱਪ ਲਿਆ ਅਸੀਂ ਅੱਜ ਬੰਦਾ।
ਇਹ ਯੂ ਟਰਨ ਕਰਕੇ ਚੱਲੇ ਜੀ ਹੁਣ ਸਾਰੇ ਹੀ। ਚਲੋ ਫਿਰ ਕੈਨੇਡਾ ਅਮਰੀਕਾ ਵਾਲਿਓ ਲਵ you ਤੁਹਾਨੂੰ ਤੇ ਪੂਰੇ ਇੰਡੀਆ ਵਾਲਿਆਂ ਨੂੰ, ਪੰਜਾਬ ਵਾਲਿਆਂ ਨੂੰ ਹੈਗਾ ਹੀ ਆ। Okay bye.